ਮੈਂ ਇਸ ਪਵਿੱਤਰ ਸਦਨ ਨੂੰ ਦੱਸਣਾ ਚਾਹੁੰਦਾ ਕਿ shri fatehgarh sahib ਦੀ ਪਵਿੱਤਰ ਧਰਤੀ ਨੇ ਦੂਸਰੀ ਵਾਰ ਮੈਨੂੰ ਇਸ ਸਦਨ 'ਚ ਭੇਜਿਆ। ਉਹ ਇਹ ਸਦਨ ਹੈ ਜਿਸ ਜਗ੍ਹਾ ਸਾਡੇ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਔਰੰਗਜ਼ੇਬ ਦੇ ਰਾਜ ਵਿੱਚ ਜਿੰਦਾ ਨੀਹਾਂ 'ਚ ਚਿਣਤਾ ਸੀ, ਇਹ ਉਹ ਜਗ੍ਹਾ ਹੈ। ਮੈਂ ਪਿਛਲੇ ਟੈਨਿਓਰ 'ਚ ਵੀ ਰਿਕੁਐਸਟ ਕੀਤਾ ਸੀ, ਅੱਜ ਫੇਰ ਕੇਂਦਰ ਸਰਕਾਰ ਨੂੰ ਰਿਕੁਐਸਟ ਕਰਨਾ ਕਿ shri fatehgarh sahib ਨੂੰ ਇੰਟਰਨੈਸ਼ਨਲ ਟੂਰਿਸਟ ਸਰਕਟ 'ਚ ਲਿਆ ਜਾਵੇ, ਤਾਂ ਜੋ ਸਾਰੀ ਦੁਨੀਆ ਦੀ ਸਿੱਖ ਸੰਗਤ ਉੱਥੇ ਆ ਕੇ ਸਿੱਖਜਾ ਹੋ ਸਕੇ, ਦਰਸ਼ਨ ਕਰ ਸਕੇ। ਦੂਸਰੀ ਗੱਲ ਮੈਂ ਕਹਿਣਾ ਚਾਹੁੰਦਾ, ਉੱਥੇ ਮੈਡੀਕਲ ਕਾਲਜ, ਇੰਜੀਨੀਅਰਿੰਗ ਕਾਲਜ ਖੋਲ੍ਹਿਆ ਜਾਵੇ। ਤੀਸਰਾ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਦੇ ਕਿਸਾਨ ਜਿੰਨੇ ਜਿਹੜੇ ਬਾਰ-ਬਾਰ ਮੰਗ ਕਰਦੇ ਆ ਕਿ ਸਾਡੀ ਸਾਰੀਆਂ ਫਸਲਾਂ ਤੇ msp ਦਾ ਕਾਨੂੰਨ ਬਣਾਓ, ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇੱਕ ਕਾਨੂੰਨ ਬਣਾ ਕੇ ਉਹਨਾਂ ਨੂੰ msp ਦਿੱਤੀ ਜਾਵੇ।
धन्यवाद, धन्यवाद माननीय सदस्य, धन्यवाद।